ਜੀ, ਅੱਜ ਦਾ ਮੇਰਾ ਵਿਸ਼ਾ ਹੈ ਕਿ ਅਸੀਂ ਜਦੋਂ ਵੀ ਮਾਰਕੀਟ ਵਿੱਚ ਜਾਂਦੇ ਹਾਂ ਤੇ ਆਪਣੀ ਔਕਾਤ ਦੇ ਮੁਤਾਬਕ ਆਪਣੀ ਜੇਬ ਵੱਲ ਵੇਖ ਕੇ ਵੱਡੀਆਂ ਚੀਜ਼ਾਂ ਖਰੀਦਣ ਦਾ ਯਤਨ ਕਰਦੇ ਹਾਂ, ਭਾਰੀ ਕੀਮਤ ਦੀਆਂ ਚੀਜ਼ਾਂ ਖਰੀਦਣ ਦਾ ਯਤਨ ਕਰਦੇ ਹਾਂ। ਸ਼ਾਇਦ ਇਹ ਸਟੇਟਸ ਅਸੀਂ ਬਣਾ ਲਿਆ ਹੈ, ਸਟੇਟਸ ਦਾ ਸਿੰਬਲ ਬਣਾ ਲਿਆ ਹੈ ਵੀ ਜਦੋਂ ਕੋਈ ਪੁੱਛੇ ਵੀ ਇਹ ਚੀਜ਼ ਕਿੰਨੇ ਦੀ ਲਿਆਂਦੀ, ਸ਼ਰਟ ਕਿੰਨੇ ਦੀ ਲਿਆਂਦੀ, ਜੇ ਮੈਂ ਕਵਾਂਗਾ ਪੰਜ ਸੌ ਦੀ ਤੇ ਸ਼ਾਇਦ ਮੇਰਾ ਸਟੇਟਸ ਨੀਵਾਂ ਹੋਏਗਾ, ਤੇ ਜੇ ਮੈਂ ਕਵਾਂਗਾ ਪੰਜ ਹਜ਼ਾਰ ਦੀ ਤੇ ਸ਼ਾਇਦ ਮੇਰਾ ਸਟੇਟਸ ਵੱਧ ਜਾਏਗਾ। ਸਟੇਟਸ ਬਣਾਉਣ ਦੇ ਚੱਕਰ ਦੇ ਅੰਦਰ ਨਾ ਭੈਣਾਂ ਪਿੱਛੇ ਨੇ, ਨਾ ਬੱਚੇ ਪਿੱਛੇ ਨੇ ਤੇ ਨਾ ਆਮ ਬੰਦਾ ਪਿੱਛੇ ਹੈ। ਉਹ ਚੰਗੀਆਂ ਚੀਜ਼ਾਂ ਖਰੀਦਦਾ ਹੈ। ਹਾਂ, ਇਹ ਗੱਲ ਠੀਕ ਹੈ, ਮਾਰਕੀਟ ਦੇ ਅੰਦਰ ਘੱਟ ਕੀਮਤ ਦੀਆਂ ਚੀਜ਼ਾਂ ਵੀ ਵਿਕਦੀਆਂ ਨੇ, ਬਣਦੀਆਂ ਨੇ, ਚੱਲਦੀਆਂ ਨੇ, ਪਰ ਮਜ਼ਦੂਰ ਤਬਕਾ ਵਿਚਾਰਾ ਖਰੀਦ ਲੈਂਦਾ, ਗੁਜ਼ਾਰਾ ਕਰ ਲੈਂਦਾ। ਮੇਰਾ ਅੱਜ ਦਾ ਵਿਸ਼ਾ ਕੁਝ ਹੋਰ ਹੈ। ਵਿਸ਼ਾ ਇਹ ਹੈ ਕਿ ਕੀਮਤੀ ਸਮਾਨ ਖਰੀਦੋ, ਕੋਈ ਰੋਕਦਾ ਨਹੀਂ ਹੈ, ਪਰ ਖਰੀਦਣ ਤੋਂ ਪਹਿਲਾਂ ਆਪਣੇ ਆਪ ਨੂੰ ਵੀ ਤੇ ਕੀਮਤੀ ਬਣਾਉਣ ਦਾ ਯਤਨ ਕਰੋ। ਚਾਹੁੰਦੇ ਹੋ ਕਿ ਸ਼ਰਟ ਕੀਮਤੀ ਹੋਵੇ, ਸਪੈਕਸ ਕੀਮਤੀ ਹੋਵੇ, ਮੇਰੀ ਪੈਂਟ ਹੋਵੇ, ਜੁੱਤੀ ਹੋਵੇ, ਬਾਈਕ ਹੋਵੇ, ਕਾਰ ਹੋਵੇ, ਘਰ ਹੋਵੇ, ਘਰ ਦੇ ਅੰਦਰ ਪਿਆ ਸਾਜੋ ਸਮਾਨ, ਫਰਨੀਚਰ ਹੋਵੇ ਤੇ ਕੀਮਤੀ ਹੋਵੇ। ਪਰ ਮੇਰਾ ਇਹਨਾਂ ਸਵਾਲਾਂ ਦੇ ਅੰਦਰ ਇੱਕ ਸਵਾਲ ਹੈ ਵੀ ਤੁਸੀਂ ਆਪਣੀ ਕੀਮਤ ਕੀ ਰੱਖਦੇ ਹੋ? ਆਪਣੇ ਆਪ ਨੂੰ ਕੀਮਤੀ ਬਣਾਉਣਾ ਚਾਹੁੰਦੇ ਹੋ ਜਾਂ ਨਹੀਂ? ਕੱਪੜੇ ਦੀ ਪਰਖ ਬੇਸ਼ੱਕ ਨਾ ਹੋਵੇ, ਪਰ ਹੱਥਾਂ ਦੇ ਅੰਦਰ ਲੈ ਲੈ ਕੇ ਵਾਰ-ਵਾਰ ਉਹਨੂੰ ਮਸਲ ਮਸਲ ਕੇ ਵਹਿੰਦੇ ਹੋ। ਆਪਣੀ ਪਰਖ ਦੇ ਮੁਤਾਬਕ ਹਰ ਚੀਜ਼ ਦੀ ਪਰਖ ਕਰਦੇ ਹੋ। ਕਦੇ ਆਪਣੀ ਪਰਖ ਕੀਤੀ ਵੀ ਮੇਰੀ ਕੀਮਤ ਕਿੰਨੀ ਕੁ ਹੈ ਔਰ ਅਸੂਲਾਂ ਦੇ ਮੁਤਾਬਕ ਮੁਤਾਬਕ ਮੈਂ ਆਪਣੇ ਆਪ ਨੂੰ ਕਿੰਨਾ ਵੈਲਿਊਏਬਲ ਬਣਾਇਆ, ਕਿੰਨਾ ਕੀਮਤੀ ਬਣਾਇਆ ਜਾਂ ਨਹੀਂ ਬਣਾਇਆ? ਕਦੇ ਆਪਣੀ ਪਰਖ ਕੀਤੀ, ਆਪਣੇ ਆਪ ਨੂੰ ਮਸਲਣ ਦਾ ਯਤਨ ਕੀਤਾ? ਮੇਰਾ ਵਿਸ਼ਾ ਹੈ ਵੀ ਆਪਣੇ ਆਪ ਨੂੰ ਵੈਲਿਊਏਬਲ ਬਣਾਓ, ਆਪਣੇ ਆਪ ਨੂੰ ਕੀਮਤੀ ਬਣਾਓ। ਉਹ ਮੈਂ ਕਿਉਂ ਕਿਉਂ ਕਹਿ ਰਿਹਾ, ਉਹ ਅੱਗੇ ਮੈਂ ਇੱਕ ਦੋ ਨੁਕਤੇ ਦੇ ਰਿਹਾ, ਉਹਨੂੰ ਸਮਝ ਲਿਓ। ਜਦੋਂ ਤੁਹਾਡੀ ਕੀਮਤ ਬਣ ਜਾਏਗੀ ਨਾ, ਤੁਹਾਡੀ ਵੈਲਿਊ ਬਣ ਜਾਏਗੀ, ਤੇ ਜਿਹੜੀਆਂ ਵੀ ਚੀਜ਼ਾਂ ਤੁਹਾਡੇ ਨਾਲ ਜੁੜਨਗੀਆਂ ਜਾਂ ਜੁੜੀਆਂ ਨੇ, ਉਹਨਾਂ ਦੀ ਔਕਾਤ, ਉਹਨਾਂ ਦੀ ਹੈਸੀਅਤ, ਉਹਨਾਂ ਦੀ ਵੈਲਿਊ ਆਪਣੇ ਆਪ ਅਪ ਜਾਣੀ ਸ਼ੁਰੂ ਹੋ ਜਾਏਗੀ, ਵਧਣੀ ਸ਼ੁਰੂ ਹੋ ਜਾਏਗੀ। ਉਹਦੀ ਐਗਜ਼ਾਮਪਲ ਦਿਆਂ। ਮੰਨ ਲਓ ਵੀ ਕਿਸੇ ਮਜ਼ਦੂਰ ਨੇ ਕੜਾ ਪਾਇਆ ਹੋਵੇ, ਇਹਦੇ ਨਾਲੋਂ ਵੀ ਮੋਟਾ ਕੜਾ ਪਾਇਆ ਹੋਵੇ ਤੇ ਹੋਵੇ ਉਹ ਕੜਾ ਸੋਨੇ ਦਾ। ਤੁਸੀਂ ਆਪਣੇ ਸੀਰੀ ਨੂੰ ਜਾਂ ਆਪਣੇ ਕਿਸੇ ਸੱਜਣ ਨੂੰ, ਮਜ਼ਦੂਰ ਨੂੰ ਕੜਾ ਦੇ ਦਿੱਤਾ ਵੀ ਚੱਲ ਯਾਰ, ਵਿਆਹ ਤੇ ਚੱਲੇ ਆ ਤੇ ਲੈ ਤੂੰ ਗਰੀਬ ਹੈ, ਕੋਈ ਗੱਲ ਨਹੀਂ, ਅੱਜ ਦਾ ਦਿਨ ਤੂੰ ਮੇਰੇ ਵਾਲਾ ਕੜਾ ਪਾ। ਐਗਜ਼ਾਮਪਲ ਦੇ ਰਿਹਾ ਮੈਂ, ਪਹਿਲੀ ਗੱਲ ਇਦਾਂ ਹੁੰਦਾ ਘੱਟ ਏ, ਪਰ ਐਗਜ਼ਾਮਪਲ ਦੇ ਰਿਹਾ। ਤੁਹਾਡੇ ਵਾਲਾ ਪੰਜ ਸੱਤ ਤੋਲੇ ਦਾ, ਅੱਠ ਦਸ ਤੋਲੇ ਦਾ ਸੋਨੇ ਦਾ ਕੜਾ ਤੁਸੀਂ ਇੱਕ ਗਰੀਬ ਦੇ ਹੱਥ ਵਿੱਚ ਪਵਾਇਆ। ਤੁਸੀਂ ਆਪ ਇਦਾਂ ਦਾ ਲੋਹੇ ਦਾ, ਸਟੀਲ ਦਾ ਕੜਾ ਪਾ ਲਿਆ। ਵਿਆਹ ਤੇ ਚਲੇ ਗਏ, ਪਾਰਟੀ ਤੇ ਚਲੇ ਗਏ, ਤੁਹਾਡੇ ਹੋਰ ਫਰੈਂਡ ਮਿਲੇ, ਉਹਨਾਂ ਨੇ ਜਦੋਂ ਉਹਦੇ ਵੱਲ ਵੇਖਿਆ ਤੇ ਉਹਨੂੰ ਇੱਕ ਹੀ ਸਵਾਲ ਕਰਨਗੇ, ਕਹਿਣਗੇ ਆਹ ਕੜਾ ਕਿੱਥੋਂ ਲਿਆ? ਉਹ ਕਹੇਗਾ ਸੋਨੇ ਦਾ ਹੈ। ਦੋਵਾਂ ਮਿੱਤਰਾਂ ਦੀ ਪਹਿਲਾਂ ਗੱਲਬਾਤ ਗਿਣੀ ਹੋਵੇ ਵੀ ਤੂੰ ਦੱਸਣਾ ਨਹੀਂ ਵੀ ਇਹ ਕੜਾ ਮੈਂ ਦਿੱਤਾ ਹੈ। ਅੱਛਾ, ਉਹ ਜਿਹੜਾ ਗਰੀਬ ਹੈ ਉਹ ਗੱਲ ਕਹਿ ਦੇਵੇ ਵੀ ਸੋਨੇ ਦਾ ਕੜਾ ਹੈ ਤੇ ਸਾਰੇ ਨਾ ਉਹਨੂੰ ਮਜ਼ਾਕ ਕਰਨਗੇ, ਹੱਸਣਗੇ ਤੇ ਇਹ ਕਹਿਣਗੇ ਕਿਸੇ ਮੇਲੇ ਵਿੱਚੋਂ ਲਿਆ ਹੋਣਾ ਹੈ, ਕਿਧਰੇ ਬਾਜ਼ਾਰ ਚੋਂ ਲਿਆ ਹੋਣਾ ਹੈ, ਦੋ ਸੌ ਦਾ ਆਇਆ ਹੋਣਾ ਹੈ, ਚਾਰ ਸੌ ਦਾ ਆਇਆ ਹੋਣਾ। ਕੜਾ ਇਹ ਪਿੱਤਲ ਦਾ ਹੈ ਜਾਂ ਇਹਦੇ ਉੱਤੇ ਪਿੱਤਲ ਦਾ ਪਾਣੀ ਚੜਿਆ, ਕੜਾ ਲੋਹੇ ਦਾ ਹੈ। ਅੱਛਾ, ਠੀਕ ਦੂਸਰੇ ਪਾਸੇ ਕੜਾ ਹੋਵੇ ਸ਼ੁੱਧ ਪਿੱਤਲ ਦਾ ਜਾਂ ਲੋਹੇ ਦਾ ਤੇ ਉਹਦੇ ਉੱਤੇ ਪਿੱਤਲ ਦਾ ਚਮਕਦਾ ਦਮਕਦਾ ਪਾਣੀ ਚੜਿਆ ਹੋਵੇ, ਉੱਦਾਂ ਦਾ ਪਾਣੀ ਚੜਿਆ ਹੋਵੇ, ਉਹ ਕੜਾ ਪਾਇਆ ਹੋਵੇ ਕਿਸੇ ਅਮੀਰ ਬੰਦੇ ਨੇ ਜਿਹਦੀ ਜੇਬ ਦੇ ਅੰਦਰ ਧਨ ਬੜਾ ਹੈ, ਘਰ ਵੱਡਾ ਹੈ, ਕਾਰ ਵੱਡੀ ਹੈ, ਕੱਪੜਾ ਜੁੱਤੀ ਸਭ ਕੁਝ ਚੰਗਾ ਹੁੰਦਾ ਹੈ, ਜਿਹਦੀ ਧਨ ਕਰਕੇ ਕੀਮਤ ਸਮਾਜ ਦੇ ਅੰਦਰ ਬੜੀ ਹੈ, ਧਨ ਕਰਕੇ। ਉਹ ਕੜਾ ਪਾਇਆ ਹੋਵੇ ਕਿਸੇ ਅਮੀਰ ਬੰਦੇ ਨੇ, ਪਰ ਕੜਾ ਹੋਵੇ ਲੋਹੇ ਦਾ, ਉੱਤੇ ਸਿਰਫ ਪਾਣੀ ਫਿਰਿਆ ਹੋਵੇ। ਅੱਛਾ, ਤੁਸੀਂ ਫੇਰ ਵਿਆਹ ਵਿੱਚ ਚਲੇ ਜਾਓ ਤੇ ਵਿਆਹ ਦੇ ਅੰਦਰ ਤੁਸੀਂ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਗੱਲਬਾਤ ਕਰਦੇ, ਜਦੋਂ ਕੋਈ ਪੁੱਛੇ ਵੀ ਕੜਾ ਬੜਾ ਭਾਰਾ ਪਾਇਆ, ਅੱਠ ਤੋਲੇ ਦਾ ਹੈ, ਦਸ ਤੋਲੇ ਦਾ ਹੈ, ਤੇ ਉਹ ਕਹੇ ਨਹੀਂ ਯਾਰ, ਸੱਚ ਬੋਲੇ, ਉਹ ਕਹਿ ਦਵੇ ਨਹੀਂ ਲੋਹੇ ਦਾ ਕੜਾ ਹੈ, ਬਸ ਪਾਣੀ ਫੇਰਿਆ, ਕੋਈ ਨਹੀਂ ਮੰਨੇਗਾ। ਪਤਾ ਕਿਉਂ? ਕਿਉਂਕਿ ਉਹਦੀ ਔਕਾਤ, ਉਹਦੀ ਹੈਸੀਅਤ ਕਹਿ ਰਹੀ ਹੈ ਵੀ ਇਹ ਲੋਹੇ ਦਾ ਕੜਾ ਨਹੀਂ ਪਾ ਸਕਦਾ, ਸੋਨੇ ਦਾ ਪਾ ਸਕਦਾ ਹੈ, ਹੋਏਗਾ ਸੋਨੇ ਦਾ। ਗਰੀਬ ਦੀ ਔਕਾਤ ਕਹਿ ਰਹੀ ਹੈ ਵੀ ਇਹ ਅੱਠ ਤੋਲੇ ਦਾ ਸੋਨੇ ਦਾ ਕੜਾ ਨਹੀਂ ਪਾ ਸਕਦਾ, ਹੋਏਗਾ ਲੋਹੇ ਦਾ। ਤੁਹਾਡੇ ਨੇੜੇ ਆ ਕੇ ਲੋਹਾ ਵੀ ਸੋਨਾ ਬਣ ਜਾਂਦਾ ਹੈ, ਉਹਦੀ ਵੀ ਕੀਮਤ ਵੱਧ ਜਾਂਦੀ। ਕਿਉਂ? ਕਿਉਂਕਿ ਤੁਹਾਡੀ ਕੀਮਤ ਜ਼ਿਆਦਾ ਹੈ। ਮੈਂ ਤਾਂ ਕਹਿੰਦਾ ਆਪਣੇ ਆਪ ਨੂੰ ਅਮੀਰ ਬਣਾਓ, ਆਪਣੇ ਆਪ ਨੂੰ ਕੀਮਤੀ ਬਣਾਓ, ਗੁਣਾਂ ਕਰਕੇ, ਧਨ ਕਰਕੇ। ਦੂਜੀ ਗੱਲ, ਮੰਨ ਲਓ ਕਿਸੇ ਅਮੀਰ ਬੰਦੇ ਨੇ ਸਪੈਕਸ ਪਾਈ ਹੋਵੇ, ਫਰੇਮ ਹੋਵੇ ਰੇਬਨ ਦਾ, ਉੱਤੇ ਰੇਬਨ ਦਾ ਨਾਂ ਲਿਖਿਆ ਹੋਵੇ, ਹੋਵੇ ਉਹ ਅਮੀਰ ਬੰਦਾ, ਪਰ ਹੋਵੇ ਉਹ ਡੁਪਲੀਕੇਟ ਰੇਬਨ। ਕਿਸੇ ਬੰਦੇ ਨੇ ਵੇਖ ਕੇ, ਫਰੇਮ ਨੂੰ ਵੇਖ ਕੇ, ਉਹਦੇ ਗਲਾਸੀ ਨੂੰ ਵੇਖ ਕੇ ਇਹ ਗੱਲ ਨਹੀਂ ਕਹਿਣੀ ਬਈ ਇਹ ਜਿਹੜਾ ਫਰੇਮ ਹੈ ਨਾ ਡੁਪਲੀਕੇਟ ਹੈ। ਹੁਣ ਠੀਕ ਦੂਜੇ ਪਾਸੇ ਬੰਦਾ ਹੋਵੇ ਗਰੀਬ, ਉਹਨੂੰ ਤੁਸੀਂ ਅਸਲੀ ਰੇਬਨ ਦਾ ਫਰੇਮ ਵਾਲਾ ਚਸ਼ਮਾ ਦੇ ਦਿੱਤਾ, ਉਹਦਾ ਅਸਲੀ ਰੇਬਨ ਵੀ ਡੁਪਲੀਕੇਟ ਲੋਕ ਮੰਨਣਗੇ। ਕਿਉਂ? ਕਿਉਂਕਿ ਉਹਦੀ ਔਕਾਤ ਅਸਲੀ ਰੇਬਨ ਪਾਉਣ ਦੀ ਨਹੀਂ ਹੈ। ਉਮੀਦ ਹੈ ਜਿਹੜੀ ਗੱਲ ਮੈਂ ਸਮਝਾਉਣੀ ਚਾਹੁੰਦਾ ਉਹ ਤੁਹਾਡੀ ਪਕੜ ਵਿੱਚ ਆ ਰਹੀ ਹੋਏਗੀ।
ਕਿਸੇ ਨੇ ਘੜੀ ਪਾਈ ਹੋਵੇ ਅਮੀਰ ਬੰਦੇ ਨੇ ਔਰ ਪਾਈ ਹੋਵੇ ਡੁਪਲੀਕੇਟ, ਬ੍ਰਾਂਡਿਡ ਘੜੀ ਹੋਵੇ, ਹੋਵੇ ਡੁਪਲੀਕੇਟ, ਤੇ ਤੁਸੀਂ ਕਹੋ ਲੋਕਾਂ ਨੂੰ ਵੀ ਮੈਂ ਡੁਪਲੀਕੇਟ ਘੜੀ ਪਾਈ ਹੈ, ਕੋਈ ਮੰਨੇਗਾ? ਉਹਨਾਂ ਕਹਿਣਾ ਨਹੀਂ, ਡੁਪਲੀਕੇਟ ਤੈਨੂੰ ਪਾਉਣ ਦੀ ਕੀ ਲੋੜ ਹੈ, ਤੂੰ ਪੰਜਾਹ ਘੜੀਆਂ ਲੈ ਸਕਦਾ। ਪਰ ਕਿਸੇ ਗਰੀਬ ਬੰਦੇ ਨੇ ਘੜੀ ਪਾਈ ਹੋਵੇ ਅਸਲੀ ਤੇ ਉਹ ਦੱਸੀ ਜਾਵੇ ਵੀ ਅਸਲੀ ਏ, ਅਸਲੀ ਏ, ਪਰ ਕੋਈ ਨਹੀਂ ਮੰਨੇਗਾ। ਉਹਨਾਂ ਸਾਰਿਆਂ ਕਹਿਣਾ ਡੁਪਲੀਕੇਟ ਹੈ। ਮਾਰਕੀਟ ਦੇ ਅੰਦਰ ਡੁਪਲੀਕੇਸੀ ਬੜੀ ਚੱਲਦੀ ਹੈ, ਡੁਪਲੀਕੇਟ। ਤੇਰੀ ਔਕਾਤ ਹੈ ਚਾਰ ਲੱਖ ਦੀ ਘੜੀ ਪਾਉਣ ਦੀ? ਤੇਰੀ ਔਕਾਤ ਹੈ ਪੰਜ ਲੱਖ ਦੀ ਘੜੀ ਪਾਉਣ ਦੀ? ਨਹੀਂ, ਡੁਪਲੀਕੇਟ ਹੈ। ਕਿਉਂਕਿ ਤੁਹਾਡੀ ਜਿਹੜੀ ਧਨ ਕਰਕੇ ਕੀਮਤ ਹੈ ਨਾ, ਉਹ ਚੀਜ਼ਾਂ ਦੀ ਕੀਮਤ ਵਧਾ ਵੀ ਰਹੀ ਹੈ ਤੇ ਚੀਜ਼ਾਂ ਦੀ ਕੀਮਤ ਘਟਾ ਵੀ ਰਹੀ ਹੈ। ਇੱਕ ਐਗਜ਼ਾਮਪਲ ਹੋਰ ਦਿਆਂ, ਜਿਵੇਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਸ ਪੀੜ੍ਹੇ ਦੇ ਉੱਤੇ ਸੁਭਾਇਮਾਨ ਹੁੰਦੇ ਨੇ, ਹੁਣ ਉਹ ਪੀੜ੍ਹਾ ਕਾਹਦਾ ਬਣਿਆ ਹੁੰਦਾ? ਪੀੜ੍ਹਾ ਜਿਹੜਾ ਬਣਿਆ ਲੱਕੜ ਦਾ ਹੀ ਬਣਿਆ ਨਾ, ਤੇ ਆਮ ਇੱਕ ਮਿਸਤਰੀ ਸਿੱਖ ਨੇ ਪੀੜ੍ਹਾ ਬਣਾ ਦਿੱਤਾ। ਤੇ ਹੁਣ ਜਦੋਂ ਪੀੜ੍ਹੇ ਦੇ ਉੱਤੇ ਪਾਤਸ਼ਾਹ ਜਾਂਦੇ ਨੇ, ਬਹਿੰਦੇ ਨੇ, ਸੋ ਉੱਥੇ ਪ੍ਰਕਾਸ਼ ਹੁੰਦਾ ਹੈ ਤੇ ਉਹਦਾ ਨਾਂ ਕੀ ਬਦਲ ਜਾਂਦਾ ਹੈ? ਪੀੜ੍ਹਾ ਸਾਹਿਬ। ਤੁਸੀਂ ਇੱਜ਼ਤ ਵਜੋਂ ਲੱਕੜੀ ਦੇ ਬਣੇ ਹੋਏ ਪੀੜ੍ਹੇ ਨੂੰ ਕੀ ਕਹਿ ਰਹੇ ਹੋ? ਇੱਜ਼ਤ ਦੇ ਕੇ ਪੀੜ੍ਹਾ ਸਾਹਿਬ। ਹੈ ਤੇ ਲੱਕੜ, ਪਰ ਲੱਕੜ ਨੂੰ ਵੀ ਸਾਹਿਬੀ ਮਿਲ ਗਈ। ਕਿਉਂ? ਕਿਉਂਕਿ ਲੱਕੜ ਦੇ ਪੀੜ੍ਹੇ ਦੇ ਉੱਤੇ ਸਾਹਿਬ ਬਿਰਾਜਮਾਨ ਨੇ। ਦੂਜੀ ਗੱਲ, ਇੱਕ ਗਊ ਦੀ ਪੂਛ ਦੇ ਵਾਲ, ਮੈਂ ਕਿਸੇ ਵਕਤ ਚੌਰ ਦੇ ਸੰਬੰਧ ਵਿੱਚ ਗੱਲ ਖੁੱਲ੍ਹ ਕੇ ਤੁਹਾਡੇ ਨਾਲ ਕਰਾਂਗਾ, ਉਹ ਬਣ ਗਿਆ ਚੌਰ। ਹੁਣ ਉਹ ਚੌਰ ਆਮ ਕਿਸੇ ਰਾਜੇ ਮਹਾਰਾਜੇ ਦੇ ਘਰ ਵਿੱਚ ਹੋਵੇ ਤੇ ਉਹਦਾ ਨਾਂ ਹੈ ਚੌਰ। ਜਦੋਂ ਉਹ ਗਊ ਦੇ ਕੋਲ ਸੀ ਤੇ ਉਹਦਾ ਨਾਂ ਸੀ ਗਊ ਦੀ ਪੂਛ। ਪਰ ਉਹ ਚੌਰ ਜਦੋਂ ਆਇਆ ਸਾਹਿਬ ਦੇ ਦਰਬਾਰ ਵਿੱਚ ਤੇ ਤੁਸੀਂ ਨਾਂ ਸਤਿਕਾਰ ਵਜੋਂ ਕੀ ਲਿਆ? ਚੌਰ ਸਾਹਿਬ। ਤੁਸੀਂ ਕੱਪੜੇ ਦੀ ਦੁਕਾਨ ਦੇ ਉੱਤੇ ਚਲੇ ਜਾਓ ਤੇ ਜਿੰਨਾ ਮਹਿੰਗਾ ਕੱਪੜਾ ਖਰੀਦੋ ਜਾਂ ਸਸਤਾ ਕੱਪੜਾ ਖਰੀਦੋ, ਕਦੇ ਉਹਨੂੰ ਸਾਹਿਬ ਲਾ ਕੇ ਉਹਨੂੰ ਸਤਿਕਾਰ ਦਿੱਤਾ ਕੱਪੜੇ ਨੂੰ? ਭਾਵੇਂ ਉਹ ਜਿੰਨਾ ਮਰਜ਼ੀ ਮਹਿੰਗਾ ਹੋਵੇ, ਜਿੰਨਾ ਮਰਜ਼ੀ ਮਹਿੰਗਾ ਹੋਵੇ, ਪੂਰੇ ਵਰਲਡ ਦੇ ਅੰਦਰ ਉਸ ਕੱਪੜੇ ਨੂੰ ਪਾਉਣ ਵਾਲੇ, ਖਰੀਦਣ ਵਾਲੇ ਬੜੇ ਘੱਟ ਲੋਕ ਹੋਣ, ਪਰ ਕਦੇ ਤੁਸੀਂ ਸਾਹਿਬ ਕਰਕੇ ਉਹਨੂੰ ਮੁਖਾਤਬ ਹੋਏ ਹੋ ਕੱਪੜੇ ਨੂੰ, ਜਾਂ ਮੰਗਿਆ ਕਿ ਫਲਾਣਾ ਸਾਹਿਬ ਕੱਪੜਾ ਦੇ? ਉਹ ਕੱਪੜਾ ਜਿੰਨਾ ਵੀ ਮਰਜ਼ੀ ਮਹਿੰਗਾ ਹੋਵੇ, ਪਰ ਜਦੋਂ ਆਮ ਕੱਪੜਾ ਵੀ ਰੁਮਾਲੇ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆ ਜਾਂਦਾ ਹੈ ਤੇ ਕੀ ਬਣ ਜਾਂਦਾ ਹੈ? ਰੁਮਾਲਾ ਸਾਹਿਬ। ਕਿਉਂ? ਕਿਉਂਕਿ ਉਹ ਸਾਹਿਬ ਦੇ ਕੋਲ ਆਇਆ। ਆਮ ਲਫ਼ਜ਼ ਹੈ ਭਾਈ, ਪਰ ਜਿਹੜਾ ਭਾਈ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿ ਕੇ ਪਾਠ ਕਰੇ, ਪਾਠ ਸੁਣਾਵੇ, ਕੀਰਤਨ ਕਰੇ, ਕਥਾ ਕਰੇ, ਤੁਸੀਂ ਕੀ ਕਹਿੰਦੇ ਹੋ ਸਤਿਕਾਰ ਦੇ ਨਾਲ? ਭਾਈ ਸਾਹਿਬ। ਚਲੋ ਹੋਰ ਛੱਡੋ, ਆਮ ਥਾਵਾਂ ਦਾ ਨਾਮ ਹੀ ਜਿੱਥੇ ਜਿੱਥੇ ਪਾਤਸ਼ਾਹ ਜਾਂਦੇ ਰਹੇ, ਮਹਾਨ ਸ਼ਖਸੀਅਤਾਂ ਜਾਂਦੀਆਂ ਰਹੀਆਂ, ਗੁਰੂ ਸਾਹਿਬ ਜਾਂਦੇ ਰਹੇ, ਉਸ ਜਗ੍ਹਾ ਦਾ ਨਾਮ ਹੀ ਸਾਹਿਬ ਕਰਕੇ ਬਣ ਗਿਆ। ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਕਹਿੰਦੇ ਹੋ ਨਾ। ਕਿੱਥੇ ਜਾ ਰਹੇ ਹੋ ਜੀ? ਪਟਨਾ ਸਾਹਿਬ। ਕਿੱਥੇ ਜਾ ਰਹੇ ਹੋ ਜੀ? ਹਜੂਰ ਸਾਹਿਬ ਕਹਿੰਦੇ ਹੋ ਨਾ।
ਜਗ੍ਹਾ ਦੇ ਨਾਮ ਨੂੰ ਸਾਹਿਬੀ, ਕੱਪੜੇ ਦੇ ਨਾਮ ਦੇ ਨਾਲ ਸਾਹਿਬੀ, ਚੌਰ ਨੂੰ ਸਾਹਿਬੀ, ਲੱਕੜ ਨੂੰ ਸਾਹਿਬੀ, ਪਾਲਕੀ ਨੂੰ ਸਾਹਿਬੀ, ਇੱਥੋਂ ਤੱਕ ਕਿ ਬਿਲਡਿੰਗ ਨੂੰ ਵੀ ਸਾਹਿਬੀ, ਇਮਾਰਤ ਨੂੰ ਵੀ ਸਾਹਿਬੀ। ਕਦੇ ਕਿਸੇ ਨੇ ਨਹੀਂ ਕਿਹਾ ਕਿ ਇਹ ਇਮਾਰਤ ਹੈ। ਕੀ ਕਹਿੰਦੇ ਹੋ? ਗੁਰਦੁਆਰਾ ਸਾਹਿਬ। ਸਾਹਿਬ ਲਫ਼ਜ਼ ਨਾਲ ਜੁੜਿਆ ਕਿਉਂਕਿ ਸਾਹਿਬ ਬਿਰਾਜਮਾਨ ਨੇ। ਹੁਣ ਉਹ ਜਿਹੜੇ ਅੰਦਰ ਬਿਰਾਜਮਾਨ ਨੇ, ਉਹਨਾਂ ਦੀ ਕੀਮਤ ਬੜੀ, ਉਹਨਾਂ ਦੀ ਵੈਲਿਊ ਬੜੀ। ਉਹਨਾਂ ਦੀ ਵੈਲਿਊ ਦੇ ਨਾਲ ਕੱਪੜਾ ਵੀ ਸਾਹਿਬ ਬਣਿਆ, ਬਾਕੀ ਚੀਜ਼ਾਂ ਵੀ ਸਾਹਿਬੀ ਦਾ ਲਕਬ ਪਾ ਗਈਆਂ। ਜਦੋਂ ਤੁਸੀਂ ਆਪਣੇ ਆਪ ਨੂੰ ਕੀਮਤੀ ਬਣਾਓਗੇ, ਇਹ ਮੈਂ ਕੇਵਲ ਉਦਾਹਰਨ ਚੁੱਕ ਕੇ ਤੁਹਾਡੇ ਸਾਹਮਣੇ ਲਿਆ ਰਿਹਾ ਸਾਂ, ਤੁਸੀਂ ਆਪਣੇ ਆਪ ਨੂੰ ਕੀਮਤੀ ਬਣਾਓਗੇ ਗੁਣਾਂ ਕਰਕੇ, ਕੀਮਤੀ ਬਣਾਓਗੇ ਸੋਚ ਕਰਕੇ, ਕੀਮਤੀ ਬਣਾਓਗੇ ਸੁਭਾਅ ਕਰਕੇ, ਕੀਮਤੀ ਬਣਾਓਗੇ ਲਿਆਕਤ ਕਰਕੇ, ਕੀਮਤੀ ਬਣਾਓਗੇ ਧਨ ਕਰਕੇ, ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਜੁੜਨਗੀਆਂ ਉਹ ਡੁਪਲੀਕੇਟ ਵੀ ਹੋਣਗੀਆਂ ਨਾ, ਤੇ ਲੋਕ ਉਹਨਾਂ ਨੂੰ ਕਹਿਣਗੇ ਚੰਗੀਆਂ ਨੇ। ਤੇ ਜਦੋਂ ਆਪਣੀ ਕੀਮਤ ਨਾ ਹੋਈ, ਉਦੋਂ ਚੰਗੀਆਂ ਚੀਜ਼ਾਂ ਵੀ ਤੁਹਾਡੇ ਕੋਲ ਜਾ ਕੇ ਡੁਪਲੀਕੇਟ ਮੰਨੀਆਂ ਜਾਣਗੀਆਂ, ਕਹਿਣਗੇ ਉੱਥੋਂ ਮਾਰਕੀਟ ਚੋਂ ਲੈ ਕੇ ਇਹਨੇ ਪਾਈਆਂ ਹੋਣੀਆਂ ਨੇ। ਅੱਛਾ, ਮੈਂ ਇੱਕ ਹੋਰ ਗੱਲ ਕਰ ਦਿਆਂ। ਪਿੰਡ ਦੇ ਅੰਦਰ ਇੱਕ ਆਮ ਗਰੀਬ ਮਜ਼ਦੂਰ ਬੰਦਾ ਰਹਿੰਦਾ ਹੋਵੇ, ਕਦੇ ਲੋਕਾਂ ਨੇ ਉਹਨੂੰ ਭਰਵਾਂ ਸਤਿਕਾਰ ਨਹੀਂ ਦਿੱਤਾ, ਇੱਜ਼ਤ ਨਹੀਂ ਦਿੱਤੀ, ਪਰ ਉਹ ਗਰੀਬ ਮਜ਼ਦੂਰ, ਉਹਦਾ ਬੇਟਾ ਜਾਂ ਬੇਟੀ ਪੜ੍ਹ ਲਿਖ ਜਾਏ, ਉਹ ਬਣ ਜਾਏ ਕਲੈਕਟਰ, ਉਹ ਬਣ ਜਾਏ ਡੀਸੀ। ਹੁਣ ਸਾਰੇ ਪਿੰਡ ਵਾਲੇ ਭਾਵੇਂ ਪੰਚ ਨੇ, ਸਰਪੰਚ ਨੇ, ਅਮੀਰ ਨੇ, ਕਿੰਨੇ ਮਰਜ਼ੀ ਲੈਂਡਲੋਰਡ ਨੇ, ਉਹ ਸਾਰੇ ਜਨਾਬ ਜਨਾਬ ਕਰਦੇ ਤੇ ਸਲੂਟ ਮਾਰਦੇ ਥੱਕਣਗੇ ਨਹੀਂ। ਕਿਉਂ? ਕਿਉਂਕਿ ਉਹਦੀ ਲਿਆਕਤ ਜਨਾਬ ਕਹਿਣ ਦੇ ਉੱਤੇ ਲੋਕਾਂ ਨੂੰ ਮਜਬੂਰ ਕਰ ਰਹੀ ਹੈ। ਉਹਦੀ ਕੀਮਤ, ਉਹਦੀ ਜਗ੍ਹਾ ਲੋਕਾਂ ਨੂੰ ਜਨਾਬ ਕਹਿਣ ਦੇ ਉੱਤੇ ਮਜਬੂਰ ਕਰ ਰਹੀ ਹੈ। ਤੁਸੀਂ ਆਪਣੇ ਆਪ ਨੂੰ ਕੀਮਤੀ ਬਣਾਓ, ਆਪਣੇ ਆਪ ਨੂੰ ਵੈਲਿਊਏਬਲ ਬਣਾਓ। ਉਹ ਬਣਾਓ ਲਿਆਕਤ ਕਰਕੇ, ਗੁਣਾਂ ਕਰਕੇ, ਸੋਚ ਕਰਕੇ, ਸੁਭਾਅ ਕਰਕੇ ਤੇ ਧਨ ਕਰਕੇ। ਫਿਰ ਜਿਹੜਾ ਵੀ ਤੁਹਾਡੇ ਨੇੜੇ ਆਏਗਾ ਨਾ, ਆਪਣੇ ਆਪ ਇੱਜ਼ਤ ਦੇ ਕੇ ਮਿਲੇਗਾ। ਹਾਂ, ਇਹ ਮਤ ਸੋਚਦੇ ਰਹੋ ਵੀ ਸਾਰੀ ਦੁਨੀਆ ਇੱਕ ਸੁਰ ਦੇ ਅੰਦਰ ਮੈਨੂੰ ਇੱਜ਼ਤ ਦੇਗੀ, ਇਹ ਭੁੱਲ ਜਾਓ। ਇੱਕ ਸੁਰ ਦੇ ਅੰਦਰ ਨਾ ਗੁਰੂਆਂ ਨੂੰ ਇੱਜ਼ਤ ਮਿਲੀ, ਨਾ ਭਗਤਾਂ ਨੂੰ ਮਿਲੀ, ਨਾ ਦਾਰਸ਼ਨਿਕ ਫਿਲਾਸਫਰਾਂ ਨੂੰ ਮਿਲੀ ਤੇ ਨਾ ਸਾਨੂੰ ਮਿਲੇਗੀ, ਨਾ ਤੁਹਾਨੂੰ ਮਿਲੇਗੀ। ਪਰ ਫਿਰ ਵੀ ਕਹਿਣਾ ਵੀ ਆਪਣੇ ਆਪ ਨੂੰ ਕੀਮਤੀ ਬਣਾਓ, ਮਹਿੰਗੀਆਂ ਬ੍ਰਾਂਡਿਡ ਚੀਜ਼ਾਂ ਖਰੀਦੋ, ਪਰ ਆਪਣੇ ਆਪ ਨੂੰ ਵੀ ਬ੍ਰਾਂਡਿਡ ਬਣਾਉਣ ਦਾ ਯਤਨ ਕਰੋ, ਆਪਣੇ ਆਪ ਨੂੰ ਵੀ ਕੀਮਤੀ ਬਣਾਉਣ ਦਾ ਯਤਨ ਕਰੋ, ਉੱਚਿਆਂ ਚੁੱਕਣ ਦਾ ਯਤਨ ਕਰੋ।